ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਹੈ ਉਹਦੇ ਚ ਕਮਿਸ਼ਨਰ ਆਫ ਪੁਲਿਸ ਅਮਰitsar ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹੀਰੋਇਨ ਤੇ ਤਿੰਨ ਸਮੱਗਲਰ ਅਸੀਂ ਰੈਸਟ ਕੀਤੇ ਆ ਜੋ ਕਿ ਕ੍ਰਾਸ ਬਾਰਡਰ ਤੇ ਫੋਰਨ ਬੇਸਡ ਹੈਂਡਲਰਸ ਨਾਲ ਜਿਹਦਾ ਬੈਕਗ੍ਰਾਉਂਡ ਹੈ ਔਰ ਇਹ ਤਿੰਨੋਂ ਜਿਹੜੇ ਦੋਸ਼ੀ ਆ ਹਰਪ੍ਰਤਾਪ ਐਲੀਅਸ ਹੈਪੀ ਇਹ ਰੋਰਾਂ ਵਾਲੀ ਪਿੰਡ ਹੈ ਥਾਣਾ ਰਮਦਾਸ ਅਮਰitsar ਰੂਰਲ ਕਰਨਦੀਪ ਸਨ ਆਫ ਸੁਰਜੀਤ ਸਿੰਘ ਵਿਲੇਜ ਨੰਗਲ ਸੋਹਲ ਥਾਣਾ ਰਮਦਾਸ ਅੰਮ੍ਰਿਤਸਰ ਰੂਰਲ ਜਗਪ੍ਰੀਤ ਸਨ ਆਫ ਅਨੋਖ ਸਿੰਘ ਧਰਮਕੋਟ ਰੰਧਾਵਾਲ ਪੀਐਸ ਡੇਰਾ ਬਾਬਾ ਨਾਨਕ ਪੁਲਿਸ ਡਿਸਟ੍ਰਿਕਟ ਪਟਾਲਾ ਇਹ ਆਪਾਂ ਇਹਨਾਂ ਦੀ ਏਜ ਪ੍ਰੋਫਾਈਲ ਤੇ ਕੰਮ ਦੀ ਗੱਲ ਕਰ ਰਹੀ ਹੈ ਹਰਪ੍ਰਤਾਪ 29 ਸਾਲ ਦਾ 12ਵੀਂ ਪਾਸ ਹੈ ਖੇਤੀ ਦਾ ਕੰਮ ਕਰਦਾ ਹੈ ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰਮਦਾਸ ਦੇ ਵਿੱਚ ਕਰਨਦੀ ਵੀ 21 ਸਾਲ ਦਾ ਹੈ 12ਵੀਂ ਪਾਸ ਹੈ ਇਹ ਵੀ ਖੇਤੀ ਦਾ ਕੰਮ ਕਰਦਾ ਕੋਈ ਪਹਿਲਾਂ ਮੁਕੱਦਮਾ ਨਹੀਂ ਹੈ ਜਗਪ੍ਰੀਤ ਇਹ 10ਵੀਂ ਪਾਸ ਹੈ 19 ਸਾਲ ਦਾ ਪ੍ਰੀਵਿਅਸ ਕੇਸ ਨਹੀਂ ਕੋਈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਇਹ ਤਿੰਨੋ ਦੋਸਤ ਨੇ ਔਰ ਜੇ ਆਪਾਂ ਏਰੀਆ ਦੇਖੀਏ ਦੇ ਨਾਲ ਅਡਜੋਇਨਿੰਗ ਹੈ ਚਾਹੇ ਥਾਣੇ ਵਕਫਾਕ ਨਹੀਂ ਪਰ ਜਿੱਥੇ ਤੇਰਾ ਬਾਬਾ ਨਾਨਕ ਤੇ ਅਰੰ다ਸ ਦੀ ਹੱਦ ਮਿਲਦੀ ਉਸ ਦੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ ਸੋ ਸਾਡੀ ਜਿਹੜੀ ਟੀਮ ਹੈ डीसीपी इन्वेस्टिगेशन आलम विजय जी नवजोत जी ਸਾਡੇ ਐਡੀਸੀਪੀ ਹਰਮਿੰਦਰ ਸਾਡੇ ਐసీపీ ਹੋਮੋਸਾਈਡ ਜਿਨ੍ਹਾਂ ਕੋਈ ਐసీపీ ਡੀ ਦਾ ਵੀ ਚਾਰਜ ਹੈ ਔਰ ਅਮੋਲਕ ਸਾਡੇ ਸੀਆਈਏ 1 ਦੇ ਇੰਸਪੈਕਟਰ ਔਰ ਉਹਨਾਂ ਦੀ ਟੀਮ ਸਾਰਿਆਂ ਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਬੰਦੇ ਜਿਹੜੀ ਇਹਨਾਂ ਦੀ ਰੈਸਟ ਹੋਈ ਹੈ ਉਹ ਸਕਾਟ ਹਸਪੀਟਲ ਥਾਣਾ सदर ਅੰਮ੍ਰਿਤਸਰ ਦੇ ਵਿੱਚ ਹੋਈ ਹੈ ਫਤੇਗੜ ਚੂੜੀਆਂ ਟੀਵਰਡਸ ਵੇਰਕਾ ਬਾਈਪਾਸ ਜਦੋਂ ਇਹ ਮੋਟਰਸਾਈਕਲ ਤੇ ਜਾ ਰਹੀ ਸੀ ਕਿਉਂਕਿ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਵਿੱਚ ਬ੍ਰਾਮਦ ਹੋਇਆ 5 ਕਿਲੋ ਹੀਰੋਨ ਤੋਂ ਬਿਨਾ ਤੇ ਇਹਨਾਂ ਦੀ ਪੁੱਛਕੀ ਤੋਂ ਜਿਹੜੀ ਰਿਕਵਰੀ ਇਫੈਕਟ ਹੋਈ ਹੈ ਉਹ ਹੈ ਜੀ ਮਹਿਦੀਪੁਰ ਪਿੰਡ ਹੈ ਫਤੇਗੜ ਚੂੜੀਆਂ ਰੋਡ ਤੇ ਉੱਤੇ ਥਾਣਾ ਮਜੀਠਾ ਅੰਮ੍ਰਿਤਸਰ ਰੂਰਲ ਦੇ ਵਿੱਚ ਸੋ ਇਹਦੇ ਵਿੱਚ ਅਸੀਂ ਕੋਈ ਤੁਹਾਡਾ ਨਾਲ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ ਕਿਉਂਕਿ ਆਪਰੇਸ਼ਨਸ ਅੱਗੇ ਹੋਰ ਚੱਲ ਰਹੇ ਨੇ ਇਹਦੇ ਵਿੱਚ ਬਟ ਇਹਦੇ ਚ ਇੱਕ ਗੱਲ ਬੜੀ ਜ਼ਰੂਰੀ ਹੈ ਕਿ ਇਹ ਡੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਬਾਰਡਰ ਦੀ ਉਹ ਐਕਟਿਵ ਹੋਈ ਹੈ ਇਸ ਮੋਡਿਊਲ ਦੇ ਕੁਝ ਕੁ ਤੋਂ ਇਹ ਗੱਲ ਪਤਾ ਲੱਗੀ ਹੈ ਔਰ ਡਰੋਨ ਰਾਹੀਂ ਆਈਆਂ ਕਨਸਾਈਨਮੈਂਟ ਇਹਦਾ ਕਿੰਗ ਪਿੰਜ ਜਿਹੜਾ ਹਰਪ੍ਰਤਾਪ ਹੀ ਹੈ ਔਰ ਤਕਰੀਬਨ 2-2.5 ਮਹੀਨੇ ਤੋਂ ਕਾਫੀ ਐਕਟਿਵ ਹੈ ਔਰ ਇਹਦੇ ਬਾਹਰ ਵੀ ਲਿੰਕ ਨੇ ਤੇ ਕ੍ਰਾਸ ਬਾਰਡਰ ਵੀ ਲਿੰਕ ਨੇ ਜਿਹੜੇ ਦੂਜੇ ਦੋ ਮੁੰਡੇ ਇਹਦੇ ਦੋਸਤ ਹੋਣ ਕਰਕੇ ਐਸੇ ਦਾ ਮੇਨ ਫਾਈਨੈਂਸ਼ੀਅਲ ਐਂਗਲ ਜੋ ਅਕਸਰ ਇਹਨਾਂ ਕੇਸਸ ਦੇ ਵਿੱਚ ਡਰੱਗ ਦੇ ਵਿੱਚ ਹੁੰਦਾ ਉਹਦੇ ਨਾਲ ਇਹ ਇਨਵੋਲਡ ਨੇ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਵੱਡੀ ਰਿਕਵਰੀ ਹੋਰ ਹੋਣ ਦੀ ਉਮੀਦ ਹੈ ਸਾਨੂੰ ਸੋ ਇਹਦੇ ਵਿੱਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦੇਣਾ ਔਰ ਬਹੁਤ ਵਧੀਆ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਹੈ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤੇਗਾ